ਸਤਿ ਸ਼੍ਰੀ ਅਕਾਲ, ਅਦਾਬ, ਨਮਸਕਾਰ। ਮੈਂ Munish Ahmedgarh ਤੋਂ। ਅੱਜ ਭੈਣਾਂ ਲਈ ਦੇਖੋ ਕਾਟਨ ਦਾ ਕੁੜਤਾ ਲੈ ਕੇ ਆਇਆ ਸਟ੍ਰੇਟ ਦੇ ਵਿੱਚ। ਦੇਖੋ, ਬਹੁਤ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਇਆ। ਦੇਖੋ, ਕੁੜਤੇ ਵੀ ਤੁਹਾਨੂੰ ਦਿਖਾ ਰਹੇ ਹਾਂ ਵਾ। ਸਾਡੇ ਕੋਲ ਗਰਮੀਆਂ ਜਿੱਦਾਂ ਸ਼ੁਰੂ ਹੋ ਚੁੱਕੀਆਂ ਨੇ, ਗਰਮੀਆਂ ਦੇ ਰਿਲੇਟਡ ਸਾਡੇ ਕੋਲ ਹਰ ਚੀਜ਼ ਹੁੰਦੀ ਆ। ਕਈ ਵਾਰੀ ਵੀਡੀਓਜ਼ ਨਹੀਂ ਪੈਂਦੀਆਂ ਹੈਗੀਆਂ ਹਰ ਪ੍ਰੋਡਕਟ ਦੀ। ਦੇਖੋ, ਅਸੀਂ ਜਿੱਦਾਂ ਅੱਜ ਕੁੜਤੇ ਲੈ ਕੇ ਆਏ ਹਾਂ ਸਟ੍ਰੇਟ ਦੇ ਵਿੱਚ, ਜਿਹੜੇ ਦੇ ਵਿੱਚ ਸਾਈਜ਼ ਵੀ ਲੈ ਕੇ ਆਇਆ। ਦੇਖੋ, ਮੈਂ ਸਾਰੇ ਸਾਈਜ਼ ਲੈ ਕੇ ਆਇਆ, ਐਲ ਤੋਂ ਲੈ ਕੇ ਪੰਜਾਹ ਸਾਈਜ਼ ਤੱਕ ਤੁਹਾਨੂੰ ਦਵਾਂਗੇ ਇਹਦੇ ਵਿੱਚ। ਐਲ ਤੋਂ ਲੈ ਕੇ, ਸਾਈਜ਼ ਯਾਦ ਰੱਖਿਓ, ਪੰਜਾਹ ਸਾਈਜ਼ ਤੱਕ। ਜਿੱਦਾਂ ਦੇਖੋ, ਆ ਡਬਲ ਐਕਸਲ ਸਾਈਜ਼ ਦਾ ਪ੍ਰਿੰਟ ਆ, ਦੇਖੋ ਬਹੁਤ ਸੋਹਣਾ ਪ੍ਰਿੰਟ ਆ ਇਹ। ਜਿਹੜਾ ਇਹਦਾ ਵੀ ਰੇਟ ਆ, ਅਸੀਂ ਅੱਜ ਤੁਹਾਨੂੰ ਬਹੁਤ ਹੀ ਇੱਕ ਚੈਲੰਜਿੰਗ ਪ੍ਰਾਈਸ ਦਵਾਂਗੇ ਬਾਜ਼ਾਰ ਦੇ ਨਾਲੋਂ। ਦੇਖੋ, ਜਿਹੜੇ ਕੁੜਤੇ ਨੇ ਨਾ ਲੈਗੀਆਂ ਤੁਸੀਂ ਮੈਚ ਕਰਕੇ ਤੁਸੀਂ ਹੋਰ ਕੁੜਤੇ ਵੀ ਸਾਡੇ ਕੋਲ ਬਹੁਤ ਡਿਜ਼ਾਈਨ ਹੈਗੇ, ਜਿੱਦਾਂ ਪ੍ਰਿੰਟਡ ਨੇਗੇ, ਪਲੇਨ ਕੁੜਤੇ ਲੈਣੇ ਨੇ, ਪਲੇਨ ਵੀ ਮਿਲ ਜਾਣਗੇ। ਦੇਖੋ, ਆ ਪੰਜਾਹ ਸਾਈਜ਼ ਲੈ ਕੇ ਆਏ ਆ, ਦੇਖੋ ਤੁਸੀਂ ਕਿੱਡਾ ਖੁੱਲਾ ਡੁੱਲਾ ਸਾਈਜ਼ ਆ, ਪੰਜਾਹ ਸਾਈਜ਼ ਲੈ ਕੇ ਆਏ ਆ। ਜਿਹੜਾ ਇਹਨਾਂ ਦਾ ਵੀ ਰੇਟ ਅੱਜ ਤੁਹਾਨੂੰ ਅਸੀਂ ਸਿਰਫ ਐਂਡ ਸਿਰਫ ਤਿੰਨ ਸੌ ਰੁਪਏ ਦਵਾਂਗੇ। ਰੇਟ ਦੀ ਪੂਰੀ ਫੁੱਲ ਚੈਲੰਜਿੰਗ ਪ੍ਰਾਈਸ ਆ ਮੇਰਾ ਇਹ, ਗਰੰਟੀ ਆ ਰੇਟ ਦੀ ਔਰ ਕੱਪੜੇ ਦੀ ਵੀ, ਆਫਟਰ ਵਾਸ਼ ਕੱਪੜੇ ਦੀ ਪੂਰੀ ਫੁੱਲ ਗਰੰਟੀ ਹੋਊਗੀ। ਇਸ ਨੂੰ ਖਰੀਦਣ ਲਈ ਜਲਦੀ ਤੋਂ ਜਲਦੀ ਸ਼ਾਪ ਤੇ ਵਿਜ਼ਿਟ ਕਰੋ ਜਾਂ ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਇੱਕ ਹੋਰ ਨਵੀਂ ਵੀਡੀਓ ਵਿੱਚ ਨਵੇਂ ਡਿਜ਼ਾਈਨ ਦੇ ਨਾਲ।